ਐ ਬਾਬਾ ਛਾਣੇ ਮੌਲਾ ਫੇਰ ਵੀ ਪਰਦਾ ਪਾਣੇ।
ਇਹ ਜਿਹੜੀ ਕਵਾਲੀ ਗਾਉਣ ਲੱਗਿਆ ਮੈਂ ਸਰਕਾਰ, ਇਹਦੇ ਵਿੱਚ ਦੱਸਿਆ ਗਿਆ ਇਨਸਾਨ ਨੂੰ ਮੈਸੇਜ ਆ ਕਿ ਤੈਨੂੰ ਕਾਮਯਾਬ ਕਰਨ ਦੇ ਵਿੱਚ ਕਿਹਦਾ ਕਿਹਦਾ ਹੱਥ ਹੈਗਾ। ਹਾਂ, ਦੱਸਣ ਲੱਗਾ ਵੀ ਕਿਹਦਾ ਕਿਹਦਾ ਹੱਥ ਹੈ ਕਾਮਯਾਬ ਕਰਨ ਦੇ ਵਿੱਚ। ਮੈਂ ਕੁਛ ਵੀ ਨਹੀਂ ਹੂੰ,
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 ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ।
ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ।
ਮੈਂ ਕੁਛ
ਮੇਰੀ ਔਕਾਤ ਹੀ ਕਿਆ ਹੈ।
ਮੇਰੀ ਔਕਾਤ ਹੀ ਕਿਆ ਹੈ।
ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ।
ਜੇ ਮੈਂ ਦੇਖਾਂ ਅਬਲਾ ਬੱਲੇ, ਕੁਝ ਨਾ ਮੇਰੇ ਪੱਲੇ।
ਦੇਖੋ, ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਵਿਸਾਖੀ ਦੇ ਦਿਹਾੜੇ ਤੇ ਔਰ ਵਿਸਾਖੀ ਜੋੜ ਮੇਲੇ ਤੇ, ਪੱਚੀਵੇਂ ਸਾਲਾਨਾ ਜੋੜ ਮੇਲੇ ਭੰਡਾਰੇ ਤੇ ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿਹੜੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ, ਬੜੀ ਵੱਡੀ ਤਾਦਾਦ 'ਚ ਸੰਗਤ ਅੱਜ ਆਈ ਹੈ, ਉਹਨਾਂ ਨੂੰ ਜੀ ਆਇਆਂ ਕਹਿਣਾ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਵਿਸਾਖੀ ਮੇਲਾ ਮਨਾਇਆ ਗਿਆ, ਉਹਦੇ 'ਚ ਵਿਸ਼ੇਸ਼ ਤੌਰ ਤੇ ਕਰਮਜੀਤ ਅਨਮੋਲ, ਜੋ ਸਾਡਾ ਪੰਜਾਬ ਦਾ ਲੋਕ ਗਾਇਕ ਹੈ ਔਰ ਪੰਜਾਬੀ ਫਿਲਮਾਂ ਦਾ ਸਟਾਰ ਹੈ ਔਰ ਪੰਜਾਬੀ ਨੂੰ ਪਿਆਰ ਕਰਨ ਵਾਲਾ ਇਨਸਾਨ ਹੈ, ਜਿਹਨੇ ਪੰਜਾਬੀ ਫਿਲਮਾਂ ਦੇ ਵਿੱਚ ਪੰਜਾਬੀ ਨੂੰ ਬੜਾ ਮਾਣ ਦਵਾਇਆ, ਉਹਨੂੰ ਅੱਜ ਇਸ ਦਰਬਾਰ ਵੱਲੋਂ ਅਵਾਰਡ ਦਿੱਤਾ ਗਿਆ। ਉਸਤਾਦ ਯਮਲਾ ਜੱਟ ਅਵਾਰਡ ਦੇ ਨਾਲ ਉਹਨੂੰ ਸਨਮਾਨਿਤ ਕੀਤਾ ਗਿਆ। ਉਸ ਤੋਂ ਬਾਅਦ ਇਸ ਦਰਬਾਰ ਦੇ ਪਗੜੀ ਨਸ਼ੀਨ ਗਾਇਕ ਸੋਹਣ ਸਿਕੰਦਰ, ਅਨਵਰ ਪਾਲੀ, ਕੌਰ ਸਿੰਮੀ, ਮੁਸਕਾਨ ਚੋਪੜਾ ਔਰ ਬਿੱਟੂ ਖੰਨੇਵਾਲਾ ਔਰ ਹੋਰ ਕਈ ਜਿਹੜੇ ਹਜੇ ਵੀ ਚੱਲ ਰਹੇ ਆ ਸਾਡੇ ਇਸ ਦਰਬਾਰ ਦੇ ਪਗੜੀ ਨਸ਼ੀਨ ਕਵਾਲ ਸਾਜਨ ਅਲੀ ਕਵਾਲ, ਇਹਨਾਂ ਸਾਰਿਆਂ ਨੇ ਹਾਜ਼ਰੀ ਲਵਾਈ ਹੈ ਔਰ ਬੜੀ ਉਤਸ਼ਾਹ ਦੇ ਨਾਲ ਸੰਗਤ ਨੇ ਮੇਲਾ ਜਿਹੜਾ ਹੈ ਦੇਖਿਆ।
ਬਾਬਾ ਜੀ, ਅੱਜ ਜਿਹੜਾ ਵਾਢੀ ਦਾ ਜਿਹੜਾ ਅੱਜ ਵਿਸਾਖੀ ਆ ਤੇ ਸ਼ੁਰੂਆਤ ਹੁੰਦੀ ਆ, ਕਿਸਾਨੀ ਨਾਲ ਵੀ ਜੁੜੇ ਆ ਤੁਸੀਂ, ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਬੜੀ ਖੁਸ਼ੀ ਦੀ ਗੱਲ ਹੈ। ਉਹ ਜਿੱਦਾਂ ਕਹਿੰਦੇ ਆ ਨਾ ਕਿ ਜਦੋਂ ਵਿਸਾਖੀ ਆ ਜਾਂਦੀ ਹੈ ਤੇ ਹਰ ਕਿਸਾਨ ਨੂੰ ਚਾਅ ਹੁੰਦਾ ਹੈ, ਹਰ ਕਿਸਾਨ ਨੂੰ ਇਹ ਹੁੰਦਾ ਹੈ ਕਿ ਅੱਜ ਮੇਰੇ ਘਰ ਇਸ ਫਸਲ ਦੇ ਪੈਸੇ ਆਉਣੇ ਆ, ਮੈਨੂੰ ਜਿਹੜੀ ਛੇ ਮਹੀਨਿਆਂ ਤੋਂ ਰਾਖੀ ਕਰ ਰਿਹਾ ਮੈਂ, ਅੱਜ ਉਸ ਰਾਖੀ ਤੋਂ ਮੈਂ ਮੁਕਤ ਹੋਣਾ। ਇਸ ਕਰਕੇ ਹਰ ਕਿਸਾਨ ਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਿਹੜੀ ਮੈਂ ਮਾਂ ਪੁੱਤਾਂ ਵਾਂਗੂ ਇਸ ਧਰਤੀ ਮਾਂ ਚੋਂ ਪੁੱਤਾਂ ਵਾਂਗੂ ਫਸਲ ਪਾਲੀ ਹੈ, ਉਹ ਅੱਜ ਮੰਡੀ ਸਿੱਟ ਕੇ ਮੈਨੂੰ ਪੈਸੇ ਆਉਣੇ ਆ। ਇਸ ਕਰਕੇ ਜਿੰਨੇ ਵੀ ਸਾਡੇ ਕਿਸਾਨ ਨੇ ਉਹ ਵਧਾਈ ਦੇ ਪਾਤਰ ਆ, ਕਿਉਂਕਿ ਮੈਂ ਖੁਦ ਇੱਕ ਕਿਸਾਨ ਯੂਨੀਅਨ ਦੇ ਨਾਲ ਜੁੜਿਆ ਹਾਂ ਔਰ ਕਿਸਾਨੀ ਸੰਘਰਸ਼ ਦੇ ਵਿੱਚ ਮੈਂ ਹਿੱਸਾ ਪਾਇਆ ਹੈ। ਇਹ ਬਹੁਤ ਵੱਡਾ ਇੱਕ ਤਿਉਹਾਰ ਆ ਸਾਡੇ ਕਿਸਾਨਾਂ ਵਾਸਤੇ ਕਿ ਸਾਰੇ ਕਿਸਾਨ ਜਿਹੜੇ ਨੇ ਉਹ ਵਿਸਾਖੀ ਬੜੀ ਧੂਮਧਾਮ ਨਾਲ ਮਨਾਉਂਦੇ ਆ, ਬੜੀ ਸ਼ਰਧਾ ਨਾਲ ਮਨਾਉਂਦੇ ਆ ਕਿ ਛੇ ਮਹੀਨੇ ਬਾਅਦ ਉਹਨਾਂ ਨੇ ਉਹ ਫਸਲ ਜਿਹੜੀ ਕਿ ਖੁੱਲ੍ਹੇਆਮ ਅਸਮਾਨ ਦੇ ਥੱਲੇ ਪੜ ਰਹੀ ਹੈ, ਜਿਹਦਾ ਕੋਈ ਪਤਾ ਨਹੀਂ ਕਦੋਂ ਮੀਂਹ ਚ ਖਰਾਬ ਹੋ ਜਾਣੀ ਹੈ, ਜਿਹਦਾ ਕੋਈ ਪਤਾ ਨਹੀਂ ਕਦੋਂ ਮੇਰੀ ਹਨੇਰੀ ਦੇ ਵਿੱਚ ਢਹਿ ਜਾਣੀ ਹੈ, ਉਹ ਅਗਰ ਜਦੋਂ ਘਰੇ ਆ ਜਾਂਦੀ ਹੈ ਨਾ ਤੇ ਕਿਸਾਨ ਦਾ ਮਨ ਜਿਹੜਾ ਉਹ ਖੁਸ਼ ਹੋ ਜਾਂਦਾ ਔਰ ਮਨ ਹਲਕਾ ਹੋ ਜਾਂਦਾ ਕਿ ਮੇਰੀ ਛੇ ਮਹੀਨੇ ਦੀ ਮਿਹਨਤ ਜਿਹੜੀ ਹੈ ਉਹ ਰੰਗ ਲੈ ਕੇ ਆਈ ਹੈ।
ਬਾਬਾ ਜੀ, ਇਸ ਸਥਾਨ ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਦਾਤਾਂ ਮਿਲਦੀਆਂ, ਹੁਣ ਜਿਹੜਾ ਬੇੜੇ ਦੀ ਰਸਮ ਵੀ ਕੀਤੀ ਜਾਊਗੀ ਜੀ, ਤੇ ਕੀ ਜਿਹੜੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ?
ਦੇਖੋ, ਗੱਲ ਇਹ ਆ, ਮੈਂ ਹਮੇਸ਼ਾ ਤੋਂ ਕਹਿੰਦਾ ਆਇਆ ਕਿ ਤੁਸੀਂ ਰੱਬ ਨਾਲ ਜੁੜੋ, ਕਿਸੇ ਵੀ ਬਾਬੇ ਨਾਲ ਨਾ ਜੁੜੋ।
ਜੇ ਪਰਮਾਤਮਾ ਰੱਬ ਦੀ ਜ਼ਾਤ ਹਿਸਾਬ ਕਿਤਾਬ ਕਰਨ ਤੇ ਆ ਜੇ, ਵੱਡੇ ਵੱਡੇ ਰਾਜੇ ਮਹਾਰਾਜੇ ਥਰ ਥਰ ਕੰਬਣ ਲੱਗ ਪੈਣਗੇ।
ਇੱਥੇ ਲੋਕ ਹੁਣ ਚਲੋ ਮੈਨੂੰ ਕਹਿੰਦੇ ਆ ਬਾਬਾ, ਮੈਂ ਆਪਣੇ ਆਪ ਨੂੰ ਬਾਬਾ ਨਹੀਂ ਸਮਝਦਾ ਔਰ ਬਾਬਾ ਬਣ ਵੀ ਨਹੀਂ ਸਕਦਾ।
ਹਾਂ, ਜੇ ਮਾਲਕੀ ਕੰਮ ਹੋਰ ਦੱਸਦਾ, ਜੇ ਤੂੰ ਅਦਲ ਕਰੇਗਾ ਥਰ ਥਰ ਕੰਬਣ
ਮੈਂ ਸੇਵਾਦਾਰ ਹਾਂ, ਸੰਗਤ ਦਾ ਨੌਕਰ ਹਾਂ, ਉਸ ਮਾਲਕ ਦਾ ਨੌਕਰ ਹਾਂ। ਇਸ ਦਰਬਾਰ ਤੇ ਜਿੰਨੇ ਵੀ ਸੰਗਤ ਆਉਂਦੀ ਹੈ ਉਹ ਅਰਦਾਸ ਕਰਦੀ ਹੈ, ਉਹਨਾਂ ਦੀ ਅਰਦਾਸ ਪੂਰੀ ਹੁੰਦੀ ਹੈ।
ਜਿਹੜੇ ਵੱਡੀਆਂ ਸ਼ਾਨਾਂ।
ਨਾ ਕਿ ਇੱਥੇ ਕਿਸੇ ਦੇ ਹੱਥ ਹੌਲੇ ਕੀਤੇ ਜਾਂਦੇ ਆ, ਨਾ ਇੱਥੇ ਕਿਸੇ ਨੂੰ ਅਪਾਅ ਕੀਤੇ ਜਾਂਦੇ ਆ, ਨਾ ਇੱਥੇ ਕਿਸੇ ਨੂੰ ਪੁੱਠੇ ਰਾਹ ਪਾਇਆ ਜਾਂਦਾ। ਇੱਥੇ ਆਈ ਸੰਗਤ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਜੋ ਤੁਹਾਨੂੰ ਸੇਵਾ ਔਰ ਸਿਮਰਨ ਦੇ ਨਾਲ ਹਾਸਲ ਹੋ ਸਕਦਾ, ਉਹ ਕਿਸੇ ਵੀ ਹੋਰ ਤਰੀਕੇ ਨਾਲ ਹਾਸਲ ਨਹੀਂ ਹੋ ਸਕਦਾ। ਇਸ ਕਰਕੇ ਇੱਥੇ ਜੋ ਵੀ ਸੰਗਤ ਆਉਂਦੀ ਹੈ ਉਹ ਸਿੱਧਾ ਇੱਥੇ ਖਵਾਜਾ ਸਾਹਿਬ ਨਾਲ ਜੋੜੀ ਜਾਂਦੀ ਹੈ ਔਰ ਖਵਾਜਾ ਸਾਹਿਬ ਅੱਗੇ ਅਰਦਾਸ ਕਰਕੇ ਉਸ ਅਰਦਾਸ ਦੇ ਨਾਲ ਉਹ ਹਾਸਲ ਕਰਦੇ ਆ ਜੋ ਵੀ ਕੁਛ ਹਾਸਲ।
ਸਾਈਆਂ ਮੈਂ ਗਇਓ।